ਯੂਨਾਨ ਦਾ ਬਹੁਤ ਵੱਡਾ ਫਿਲਾਸਫਰ ਹੋਇਆ ਹੈ, ਨਾਮ ਹੈ ਸੁਕਰਾਤ। ਇਹ ਬਹੁਤ ਵੱਡਾ ਵਿਦਵਾਨ ਹੈ ਸਤਸੰਗੀਓ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਨੇ, ਧਿਆਨ ਦੇਣਾ। ਯੂਨਾਨ ਦਾ ਬਹੁਤ ਵੱਡਾ ਫਿਲਾਸਫਰ ਹੋਇਆ ਜੀ ਸੁਕਰਾਤ। ਇਹਦਾ ਜੋ ਚਿਹਰਾ ਸੀ, ਭਾਵ ਇਹਦੀ ਸ਼ਕਲ, ਉਹ ਕਰੂਪ ਸੀ। ਕਈ ਵਾਰ ਕਿੰਨਾ ਕਿੰਨਾ ਚਿਰ ਇਹਨੇ ਸ਼ੀਸ਼ਾ ਹੀ ਵੇਖੀ ਜਾਣਾ, ਬਹੁਤ ਸ਼ੀਸ਼ਾ ਵੇਖਣਾ। ਇੱਕ ਦਿਨ ਸੁਕਰਾਤ ਸ਼ੀਸ਼ਾ ਵੇਖ ਰਿਹਾ, ਇਹਦਾ ਚੇਲਾ ਕੁਦਰਤੀ ਆਇਆ। ਮਨ 'ਚ ਸੋਚਦਾ, ਕਹਿੰਦਾ ਮੇਰੇ ਗੁਰੂ ਜੀ ਹੈ ਕਰੂਪ ਨੇ, ਪਰ ਸ਼ੀਸ਼ਾ ਬਹੁਤ ਵੇਖਦੇ ਨੇ। ਕਹਿੰਦਾ ਚਲੋ ਅੱਜ ਮੈਂ ਪੁੱਛਦਾ, ਗੁਰੂ ਜੀ ਹੋ ਤੁਸੀਂ ਕਰੂਪ, ਇੰਨਾ ਸ਼ੀਸ਼ਾ ਕਿਉਂ ਵੇਖਦੇ ਹੋ? ਇਹ ਦੋਵੇਂ ਹੱਥ ਜੋੜ ਕੇ ਖਲੋ ਗਿਆ। ਸੁਕਰਾਤ ਆਖਣ ਲੱਗਾ, ਭਲਿਆ ਕੁਝ ਕਹਿਣਾ, ਕੁਝ ਕਹਿਣਾ ਚਾਹੁੰਦਾ? ਇਹਦੇ ਕੋਲ ਬੋਲਿਆ ਨਹੀਂ ਗਿਆ ਚੇਲੇ ਦੇ ਕੋਲ। ਅੱਗੋਂ ਸੁਕਰਾਤ ਕਹਿੰਦਾ, ਮੈਂ ਸਮਝ ਗਿਆ ਤੂੰ ਮੈਨੂੰ ਕੀ ਕਹਿਣਾ ਚਾਹੁੰਦਾ। ਤੇਰੇ ਮਨ ਦੇ ਵਿੱਚ ਇਹੋ ਵਿਚਾਰ ਹੈ ਨਾ, ਮੇਰੇ ਗੁਰੂ ਜੀ ਬਾਰ-ਬਾਰ ਸ਼ੀਸ਼ਾ ਕਿਉਂ ਵੇਖਦੇ ਨੇ। ਇਹਨੇ ਹੱਥ ਜੋੜ ਲਏ, ਕਹਿੰਦਾ ਹਾਂ ਜੀ ਗੁਰੂ ਜੀ, ਮੇਰੇ ਮਨ ਦੇ ਵਿੱਚ ਇਹੋ ਫੁਰਨਾ ਬਣਿਆ ਕਿ ਮੇਰੇ ਗੁਰੂ ਜੀ ਬਾਰ-ਬਾਰ ਸ਼ੀਸ਼ਾ ਕਿਉਂ ਵੇਖਦੇ ਨੇ। ਕਹਿੰਦੇ ਬਾਰ-ਬਾਰ ਸ਼ੀਸ਼ਾ ਇਸ ਕਰਕੇ ਮੈਂ ਵੇਖਦਾ, ਬਾਰ-ਬਾਰ ਆਈਨਾ, ਇਹ ਦਰਪਣ ਮੈਂ ਤਦ ਵੇਖਦਾ, ਮੈਂ ਆਪਣੀ ਸ਼ਕਲ ਵੇਖਦਾ ਸ਼ੀਸ਼ੇ ਦੇ ਵਿੱਚ। ਕਹਿੰਦਾ ਉਹ ਤਾਂ ਮੈਨੂੰ ਪਤਾ ਜੀ। ਕਹਿੰਦਾ ਜਦੋਂ ਮੈਂ ਆਪਣੀ ਸ਼ਕਲ ਵੇਖਦਾ, ਸੁਕਰਾਤ ਆਖਣ ਲੱਗਾ ਆਪਣੇ ਚੇਲੇ ਨੂੰ, ਕਹਿੰਦਾ ਉਹ ਭਲਿਆ ਜਦੋਂ ਮੈਂ ਬਾਰ-ਬਾਰ ਸ਼ੀਸ਼ਾ ਵੇਖਦਾ, ਆਪਣੀ ਸ਼ਕਲ ਵੇਖਦਾ, ਸ਼ੀਸ਼ੇ 'ਚ ਆਪਣਾ ਚਿਹਰਾ ਵੇਖਦਾ, ਮੇਰਾ ਚਿਹਰਾ ਕਰੂਪ ਹੈ, ਤੇ ਮੈਂ ਆਪਣੇ ਆਪ ਨੂੰ ਇੱਕ ਗੱਲ ਸਮਝਾਉਣਾ। ਕਹਿੰਦੇ ਜੀ ਕੀ ਗੱਲ ਸਮਝਾਉਂਦੇ ਤੁਸੀਂ ਆਪਣੇ ਆਪ ਨੂੰ? ਕਹਿੰਦੇ ਫਿਰ ਮੈਂ ਆਪਣੇ ਆਪ ਨੂੰ ਇੱਕ ਗੱਲ ਸਮਝਾਉਣਾ ਸੁਕਰਾਤ, ਆਪਣੇ ਆਪ ਨੂੰ ਮੈਂ ਕਹਿੰਦਾ, ਸੁਕਰਾਤ ਹੈ ਤੂੰ ਕਰੂਪ, ਪਰ ਕੰਮ ਇਹੋ ਜਿਹੇ ਕਰ, ਇਹੋ ਜਿਹੇ ਵੱਡੇ ਵੱਡੇ ਕੰਮ ਕਰ, ਇਹੋ ਜਿਹੇ ਚੰਗੇ ਕੰਮ ਕਰ, ਇਹੋ ਜਿਹੇ ਸ਼ੁਭ ਕਰਮ ਕਰ, ਲੋਕ ਤੇਰੇ ਕਰੂਪ ਚਿਹਰੇ ਨੂੰ ਭੁੱਲ ਕੇ ਤੇਰੇ ਗੁਣਾਂ ਨੂੰ ਯਾਦ ਰੱਖਣ। ਕੰਮ ਐਡੇ ਵਧੀਆ ਕਰ, ਕੰਮ ਐਡੇ ਸੋਹਣੇ ਕਰ, ਕੰਮ ਐਡੇ ਵੱਡੇ ਕਰ, ਇਹੋ ਜਿਹੇ ਸ਼ੁਭ ਕਰਮ ਕਰ, ਲੋਕ ਤੇਰੇ ਕਰੂਪ ਚਿਹਰੇ ਨੂੰ ਭੁੱਲ ਜਾਣ ਤੇ ਤੇਰੇ ਸ਼ੁਭ ਕਰਮਾਂ ਨੂੰ ਯਾਦ ਰੱਖਣ। ਅੱਗੋਂ ਚੇਲੇ ਨੇ ਦੋਵੇਂ ਹੱਥ ਜੋੜ ਲਏ। ਕਹਿੰਦਾ ਜੀ ਇੱਕ ਸ਼ੰਕਾ ਹੋਰ ਮਨ ਵਿੱਚ ਹੈ। ਸੁਕਰਾਤ ਕਹਿੰਦਾ ਪੁੱਛੋ।
ਜਿਹੜੇ ਸੁੰਦਰ ਲੋਕ ਹੁੰਦੇ ਨੇ, ਜਿਨ੍ਹਾਂ ਦੀ ਸ਼ਕਲ ਸੋਹਣੀ ਹੁੰਦੀ ਹੈ, ਉਹ ਸ਼ੀਸ਼ਾ ਨਾ ਵੇਖਣ? ਕਹਿੰਦੇ ਉਹਨਾਂ ਨੂੰ ਵੀ ਸ਼ੀਸ਼ਾ ਵੇਖਣਾ ਚਾਹੀਦਾ। ਵੀ ਉਹਨਾਂ ਨੂੰ ਸ਼ੀਸ਼ਾ ਕਿਉਂ ਵੇਖਣਾ ਚਾਹੀਦਾ? ਵੀ ਉਹਨਾਂ ਨੂੰ ਸ਼ੀਸ਼ਾ ਤਦ ਵੇਖਣਾ ਚਾਹੀਦਾ, ਜੇ ਪਰਮੇਸ਼ਰ ਨੇ ਤੁਹਾਨੂੰ ਸੁੰਦਰ ਬਣਾਇਆ ਹੈ ਤੇ ਕੰਮ ਵੀ ਸੁੰਦਰ ਕਰਨੇ ਨੇ। ਜੇ ਪਰਮੇਸ਼ਰ ਨੇ ਤੁਹਾਨੂੰ ਸੋਹਣਾ ਬਣਾਇਆ ਹੈ, ਕੰਮ ਵੀ ਸੋਹਣੇ ਕਰਨੇ ਨੇ। ਚੇਲੇ ਨੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ। ਜਿਸ ਵੇਲੇ ਸੁਕਰਾਤ ਦਾ ਅਖੀਰਲਾ ਸਮਾਂ ਸੀ ਸਤਸੰਗੀਓ, ਇਹਨੂੰ ਸਜ਼ਾ ਕੀ ਮਿਲੀ? ਉਸ ਸਮੇਂ ਦੀ ਸਰਕਾਰ ਨੇ ਸਜ਼ਾ ਕੀ ਦਿੱਤੀ ਕਿ ਜ਼ਹਿਰ ਦਾ ਪਿਆਲਾ ਇਹਨੂੰ ਪਿਆਉਣਾ ਹੈ। ਕੁਝ ਕੁ ਮਿੰਟ ਰਹਿੰਦੇ ਨੇ, ਸਿਪਾਹੀ ਆਏ ਵੀ ਤੇਰੀ ਅਖੀਰਲੀ ਕੋਈ ਇੱਛਾ ਹੈ? ਕਹਿੰਦਾ ਹਾਂ, ਮੇਰੀ ਅਖੀਰਲੀ ਇੱਛਾ ਹੈ। ਜਿਹੜਾ ਇਹਦਾ ਸਾਜ਼ ਵੱਜਦਾ ਪਿਆ ਨਾ ਇਸ ਵੇਲੇ, ਉਸ ਵੇਲੇ ਸਤਸੰਗੀਓ ਇੱਕ ਸਾਜ਼ ਵੱਜਦਾ ਪਿਆ ਸੀ, ਬੜੀ ਮਿੱਠੀ ਉਹਦੀ ਆਵਾਜ਼ ਸੀ, ਬੜੀ ਸੁਰੀਲੀ ਆਵਾਜ਼ ਸੀ। ਕੁਝ ਮਿੰਟ ਰਹਿੰਦੇ ਨੇ, ਮੌਤ ਦੀ ਸਜ਼ਾ ਮਿਲੀ ਹੈ। ਸਿਪਾਹੀ ਪੁੱਛਦੇ ਵੀ ਕੋਈ ਅਖੀਰਲੀ ਇੱਛਾ? ਕਹਿੰਦੇ ਹਾਂ ਇੱਛਾ ਹੈ, ਇਹ ਸਾਜ਼ ਜੋ ਵੱਜਦਾ ਪਿਆ ਮੈਂ ਇਹ ਸਾਜ਼ ਸਿੱਖਣਾ ਚਾਹੁੰਦਾ। ਉਹ ਸਿਪਾਹੀ ਹੱਸ ਪਏ, ਕਹਿੰਦੇ ਕੁਝ ਕੁ ਮਿੰਟਾਂ ਨੂੰ ਤੇਰੀ ਮੌਤ ਹੋ ਜਾਣੀ ਹੈ, ਤੂੰ ਸਾਜ਼ ਸਿੱਖਣਾ ਚਾਹੁੰਦਾ? ਚਲੋ ਇੱਛਾ ਪੂਰੀ ਕਰੋ ਉਹਦੀ। ਸਮਾਂ ਲੱਗਾ ਜੀ, ਇਹਨੇ ਸਾਜ਼ ਸਿੱਖ ਲਿਆ। ਤੇ ਸਿਪਾਹੀ ਕਹਿੰਦੇ ਇਹਦਾ ਕੀ ਫਾਇਦਾ, ਕੀ ਲਾਭ? ਕੁਝ ਕੁ ਮਿੰਟਾਂ ਨੂੰ ਤੇਰੀ ਮੌਤ ਹੋ ਜਾਣੀ, ਤੈਨੂੰ ਇਹ ਜ਼ਹਿਰ ਦਾ ਪਿਆਲਾ ਪਿਆ ਦੇਣਾ ਵਾ, ਤੂੰ ਸਾਜ਼ ਕਾਹਦੇ ਵਾਸਤੇ ਸਿੱਖਿਆ? ਅੱਗੋਂ ਸੁਕਰਾਤ ਕਹਿੰਦਾ ਮੈਨੂੰ ਪਤਾ ਹੈ ਕੁਝ ਸਮੇਂ ਤੱਕ ਮੇਰੀ ਮੌਤ ਹੋ ਜਾਣੀ ਹੈ, ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਇਹ ਸਾਜ਼ ਸਿੱਖਣਾ ਹੈ। ਹੁਣ ਮੈਂ ਮਾਣ ਦੇ ਨਾਲ ਕਰਾਂਗਾ, ਜਿੱਥੇ ਬਾਕੀ ਗੁਣ ਪਰਮੇਸ਼ਰ ਨੇ ਮੈਨੂੰ ਬਖਸ਼ੇ, ਇਹ ਸਾਜ਼ ਵਜਾਉਣਾ ਵੀ ਮੈਂ ਸਿੱਖ ਲਿਆ, ਇਹ ਸਾਜ਼ ਵਜਾ ਕੇ ਮੇਰੀ ਮੌਤ ਹੋ ਰਹੀ ਹੈ। ਤੇ ਸਤਸੰਗੀਏ ਵੇਖੋ ਅਖੀਰਲਾ ਸਮਾਂ ਹੈ, ਫਿਰ ਵੀ ਗੁਣ ਧਾਰਨ ਕੀਤਾ ਸੁਕਰਾਤ ਨੇ। ਸਾਂਝ ਕਰੀਜੇ ਗੁਣਾ ਕੇਰੀ, ਛੋੜ ਅਵਗੁਣ ਚੱਲੀਏ। ਜਿੰਨੇ।